ਗੁਰਦਾਸਪੁਰ ਕੇ ਆ ਗਏ ਝੋਟੇ ਗੁਰਦਾਸਪੁਰ ਕੇ, ਕਹਿੰਦੇ ਮਾਝੇ ਵਾਲੇ ਮਝੈਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਨਾਲ ਕਰਦੇ ਆ ਬਾਅਦ ਚ ਗੱਲਬਾਤ। ਚਲੋ ਜੀ, ਗੁਰਦਾਸਪੁਰ ਕੇ ਆ ਗਈ। ਤੇ ਤੇ ਚੱਲ ਪਿਆ ਬਈ ਓਏ। ਇਹ ਕਹਿੰਦੇ ਇੱਕ ਨੰਬਰ ਤੇ ਆ ਗੱਡੀ। ਯਾ ਕਾਲ ਕਹਿੰਦੇ ਜਿਵੇਂ ਇਸ ਟਾਈਮ ਸੀਲੂ ਜੱਗੂ ਤੇ ਡੀਟੀਓ ਤੇ ਘਾਂਗੇ ਵਾਲਾ, ਉਸੇ ਤਰ੍ਹਾਂ ਇਹ ਟਰੈਕਟਰ ਆ ਕਹਿੰਦੇ ਬਾਈ ਐਕਟੀ। ਇਹ ਟਰੈਕਟਰ ਇਸ ਤਰ੍ਹਾਂ ਐਕਟੀ ਜਿਵੇਂ ਘਾਂਗੇ ਵਾਲਾ ਨਹੀਂ ਇਸ ਟਾਈਮ ਜੱਗੂ ਹੋ ਗਿਆ, ਸ਼ੀਲੂ ਹੋ ਗਿਆ, ਇਹ ਉਹੀ ਕੰਮ ਹੈ ਟਰੈਕਟਰ ਦਾ। ਇਹ ਟਰੈਕਟਰ ਦਾ ਉਹੀ ਕੰਮ ਆ ਭਾਈ। ਫੜ ਗਿਆ ਰੇਸ਼ ਬਾਈ, ਇੱਥੋਂ ਫੜੂ ਹੁਣ, ਫੜ ਗਿਆ। ਦੇਖ ਸਕਦੇ ਹੋ, ਦੇਖ ਸਕਦੇ ਹੋ ਭਾਈ, ਦੇਖ ਸਕਦੇ ਹੋ ਭਾਈ, ਇਹ ਤੋੜੂ ਰਿਕਾਰਡ ਆ। ਨਾ ਨਾ, ਇੱਕ ਮਿੰਟ ਚੌਦਾਂ ਸਕਿੰਟ ਹੋ ਗਏ। ਦੇਖ ਸਕਦੇ ਹੋ ਭਾਈ, ਹੱਲਾ ਗੁੱਲਾ ਰੱਖਿਆ ਕਰਾ ਕੇ ਨਾ ਕਰੋ। ਆਹੀ ਟਰੈਕਟਰ ਆ ਬਾਈ, ਇਹ ਰਿਕਾਰਡ ਤੋੜਦਾ, ਹੋਰ ਕੋਈ ਨਹੀਂ ਤੋੜਦਾ। ਇਹੀ ਟਰੈਕਟਰ ਆ ਕੱਲਾ ਬਾਈ। ਚੱਲ ਚੱਲ ਚੱਲ, ਹੱਲਾ ਗੁੱਲਾ ਰੱਖਿਆ ਕਰਾ ਕੇ ਬਦਲੋ। ਦੇਖੋ ਬਾਈ, ਭਾਈ ਦਾ ਬਾਈ ਦਾ ਟਰੈਕਟਰ ਆ, ਕਹਿੰਦੇ ਇੱਕ ਨੰਬਰ ਦਾ ਟਰੈਕਟਰ ਆ। ਲੈ ਬਾਈ ਜਿੱਤ ਜਾ, ਸਾਡੀਆਂ ਦੁਆਵਾਂ ਤੇਰੇ ਨਾਲ ਨੇ। ਦੇਖ ਸਕਦੇ ਤੁਸੀਂ। ਇੱਥੋਂ ਫੜੂ ਮੋਸ਼ਨ ਹੁਣ, ਦੇਖ ਸਕਦੇ ਆ। ਆਏ ਹਾਏ ਓਏ, ਆਏ ਹਾਏ ਓਏ, ਸੀਨੇ ਨਿਕਲੇ ਲਾਟ ਓਏ। ਆ ਜਾ, ਆ ਜਾ ਓਏ, ਆ ਜਾ ਬਾਈ, ਆ ਜਾ ਓਏ, ਆ ਜਾ ਓਏ। ਇਹ ਆ ਕਹਿੰਦਾ ਸੀਨੇ ਨਿਕਲੇ ਲਾਟ ਓਏ, ਸੀਨੇ ਚੋਂ ਨਿਕਲੇ ਲਾਟ ਓਏ, ਸੀਨੇ ਚੋਂ ਨਿਕਲੇ ਲਾਟ। ਹਾਏ ਓਏ, ਹਾਏ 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 ਹਾਏ, ਮਾਰੀ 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 ਇਸ ਮਾਰੀ ਇਸ। ਹਾਏ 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 ਹਾਏ। ਵਧਾਈਆਂ ਜਾਣ ਤੈਨੂੰ।
ਯਾਰ ਬਾਈ ਜੀ, ਤੁਹਾਡੀ ਸਾਨੂੰ ਜ਼ਿਆਦਾ ਵੀਰਿਆ।
ਵਧਾਈਆਂ ਤੈਨੂੰ।